ਆ ਗਿਆ। ਚਲੋ, ਜਿੰਨੇ ਗਾਉਣਾ ਉਹਨੇ ਦੂਰ ਕਰੋ।
ਅੱਜ ਸਾਰੇ ਅਸੀਂ ਇਕੱਠੇ ਹੋ ਕੇ ਡੀਸੀ ਆਫਿਸ ਆਏ ਹਾਂ। ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਬੈਨਰ ਥੱਲੇ ਇੱਕ ਮੈਮੋਰੈਂਡਮ ਦੇਣ ਆਏ ਸੀ। ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੇ ਆਦੇਸ਼ਾਂ ਦਾ ਆਦੇਸ਼ਾਂ ਦੇ ਅਨੁਸਾਰ ਅਸੀਂ ਇੱਥੇ ਇਕੱਠੇ ਹੋਏ ਹਾਂ, ਪਰ ਬੜੀ ਅਫਸੋਸ ਦੀ ਗੱਲ ਹੈ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਵਿੱਚ ਸਾਨੂੰ ਕੋਈ ਵੀ ਨਹੀਂ ਮਿਲਿਆ। ਸਾਨੂੰ ਹਾਰ ਕੇ ਡੀਐਲਓ ਸਾਹਿਬ ਨੂੰ ਆਪਣਾ ਮੈਮੋਰੈਂਡਮ ਦੇਣਾ ਪਿਆ। ਅਸੀਂ ਕਾਂਗਰਸ ਪਾਰਟੀ ਜਿਹੜੀ ਹੈ ਲੈਂਡ ਪੂਲਿੰਗ ਦੇ ਖਿਲਾਫ ਹੈ, ਜਿਹੜੀ ਕਿਸਾਨਾਂ ਨਾਲ ਧੱਕਾ ਹੋ ਰਿਹਾ। ਖਾਸ ਕਰ ਜਿਹੜਾ ਸਾਡਾ ਪਠਾਨਕੋਟ ਜ਼ਿਲ੍ਹਾ ਹੈ, ਇਹਦੇ ਵਿੱਚ ਬੜੇ ਛੋਟੇ-ਛੋਟੇ ਜ਼ਿਮੀਂਦਾਰ ਹੈ ਔਰ ਜ਼ਿਮੀਂਦਾਰਾਂ ਨਾਲ ਧੱਕਾ ਕਰਕੇ ਸਰਕਾਰ ਜਿਹੜੀ ਲੈਂਡ ਪੂਲਿੰਗ ਪਾਲਿਸੀ ਲਿਆ ਰਹੀ ਹੈ, ਅਸੀਂ ਇਹਦੀ ਸਖਤ ਸ਼ਬਦਾਂ 'ਚ ਮਜ਼ੱਮਤ ਕਰਦੇ ਹਾਂ ਔਰ ਸਰਕਾਰ ਨੂੰ ਆਗ੍ਰਹਿ ਕਰਦੇ ਹਾਂ ਕਿ ਇਸ ਪਾਲਿਸੀ ਨੂੰ, ਜਿਸ ਤਰ੍ਹਾਂ ਹਾਈ ਕੋਰਟ ਨੇ ਰਿਲੀਫ ਦਿੱਤਾ, ਇਹ ਸਰਕਾਰ ਇਸ ਪਾਲਿਸੀ ਨੂੰ ਰੱਦ ਕਰੇ ਔਰ ਜੇ ਐਕਵਾਇਰ ਹੀ ਕਰਨੀ ਹੈ, ਜੋ ਸਰਕਾਰ ਦਾ ਔਰ ਰੇਟ ਬਣਦਾ ਉਹਦੇ ਮੁਤਾਬਿਕ ਨਾ ਰੇਟ ਦਿੱਤਾ ਜਾਏ, ਜੋ ਮਾਰਕੀਟ ਪ੍ਰਾਈਸ ਹੈ ਕਿਸਾਨਾਂ ਨੂੰ ਦੇ ਕੇ ਜਿਹੜੇ ਰਜਾਮੰਦ ਹੈ ਉਹਨਾਂ ਨੂੰ ਦਿੱਤਾ ਜਾਏ, ਨਾ ਕਿ ਉਹਨਾਂ ਨੂੰ ਜਿਹੜਾ ਵਰਗਲਾ ਕੇ ਉਹਨਾਂ ਦੀ ਜ਼ਮੀਨਾਂ ਹੜੱਪਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਨਾ ਕੀਤੀ ਜਾਏ। ਮੈਂ ਫਿਰ ਇੱਕ ਵਾਰੀ ਆਪਣੀ ਪਾਰਟੀ ਵੱਲੋਂ, ਜਿਲ੍ਹਾ ਕਾਂਗਰਸ ਕਮੇਟੀ ਵੱਲੋਂ ਇਹੋ ਹੀ ਤਾਕੀਦ ਕਰਾਂਗਾ ਕਿ ਸਰਕਾਰ ਇਹਨੂੰ ਰਿਵਿਊ ਕਰੇ ਔਰ ਕਿਸਾਨਾਂ ਨੂੰ ਰਿਲੀਫ ਦੇ। ਮੈਂ ਆਪਣੇ ਆਏ ਹੋਏ ਸਾਰੇ ਸਾਥੀਆਂ ਦਾ, ਕਾਂਗਰਸੀ ਕਾਰਜਕਰਤਾਵਾਂ ਦਾ ਔਰ ਦਰਜਾ ਬਦਰਜਾ ਜਿੰਨੇ ਇੱਥੇ ਆਏ ਆ ਸਾਡੇ ਆਫਿਸ ਬੇਅਰਰ ਸਾਹਿਬਾਨ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਇਸ ਪਾਲਿਸੀ ਦੀ ਮੁਜ਼ੰਮਤ ਕਰਦਾ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.